ਇਹ ਟ੍ਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ ਤੇ ਸ਼ਾਰਟ ਸਰਕਟ ਤੋਂ ਬਾਅਦ ਸੜਕ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆ ਇਸ ਦਰਾਂ ਨਾਲ ਹਾਲਾਂਕਿ ਵਾੜ-ਵਾਲ ਬਚੀ ਆ ਸੜਕ ਤੇ ਜਾ ਰਹੇ ਆ ਬਾਈਕ ਸਵਾਰ ਦੀ ਜਾਨ ਪੁਰੀਆਂ ਤਸਵੀਰਾਂ ਸੀ ਤੁਹਾਨੂੰ ਵਿਖਾ ਰਹੇ ਆ ਹਾਸੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਇੱਕ ਬਾਈਕ ਸਵਾਰ ਵੀ ਸੜਕ ਤੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਤੇ ਇਸੇ ਦਰਾਂ ਨੇ 80 40 ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆਪ ਨੂੰ ਇਹ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਖੰਭੇ ਆ ਡਿੱਗੇ ਉੱਥੇ ਬਿਲਕੁਲ ਉਸੇ ਜਗ੍ਹਾ ਤੋਂ ਇੱਕ ਬਾਈਕ ਸਵਾਰ ਲੰਘ ਰਿਹਾ ਸੀ ਹਾਲਾਂਕਿ ਬਹੁਤ ਬਚਾਅ ਦੀ ਕਰ ਰਹੀ ਆ ਕਿ ਉਸ ਦੀ ਇਸ ਹਾਸੀ ਦੇ ਵਿੱਚ ਵੜ-ਵੜ ਜਾਨ ਬਚ ਗਈ ਹੈ ਆ ਦਰਸਲ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਚਿੰਗਾਰੀਆਂ ਨਿਕਲਦੇ ਹੋ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜਦੋਂ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਅਚਾਨਕ ਬਿਜਲੀ ਦੇ ਸੱਤ ਖੰਭੇ ਆ ਸੜਕ ਤੇ ਆਂ ਦੇਖਦੇ ਨੇ ਆ ਇਸੇ ਦਰਾਂ ਨੇ ਜਦੋਂ ਬਾਈਕ ਸਵਾਰ ਉਥੋਂ ਗੁਜ਼ਰਿਆ ਸੀ ਕਿ ਉਸੇ ਵੇਲੇ ਪੂਰਾ ਹਾ사 ਵਾਪਰਦਿਆਂ ਹਾਲਾਂਕਿ ਬਹੁਤ ਬਚਾਅ ਦੀ ਕਰ ਰਹੀ ਕਿ ਬਾਈਕ ਸਵਾਰ ਇਹ ਨਾ ਖੰਭੇ ਦੀ ਚਪੇਟ ਦੇ ਵਿੱਚ ਨਹੀਂ ਆ ਉਸ ਦੀ ਵਾਲ ਵਾਲ ਜਾਨ ਬਚ ਗਈ ਹੈ ਆ ਤਾਂ ਮਾਨਸਾ ਦੇ ਵਿੱਚ ਲਗਾਤਾਰ ਪੈਦੇ ਪੈਰੇ ਨਹੀਂ ਦੇ ਵਿਚਾਲੇ ਦਰਸਲੇ ਵੱਡਾ ਹਾ사 ਅਚਾਨਕ ਵਾਪਰ ਜਾਂਦਾ ਜਿੱਥੇ ਕਿ 33 ਫੁੱਟੀ ਰੋਡ ਤੇ ਇਕੱਠੇ ਹੀ ਬਿਜਲੀ ਦੇ 7 ਖੰਭੇ ਡੇਗੇ ਦਰਖਤ ਡਿੱਗ ਪਿਆ ਤੇ ਨਾਲ ਦੀ ਨਾਲ ਇੱਕ ਸਕੈਂਟ ਦੇ ਵਿੱਚ ਖੰਭੇ ਸਾਰੇ ਥੱਲੇ ਅਸੀਂ ਕਿੰਨਾ ਕੁ ਨੁਕਸਾਨ ਹੋਇਆ ਕਿੰਨੇ ਖੰਭੇ ਨੇ ਨੁਕਸਾਨ ਤਾਂ ਸਭ ਬਚਤ ਰਹੀ ਜਿੰਨਾ ਚਿਰ ਮਤਲਬ ਕਿ ਕੋਈ ਇਨਸਾਨੀ ਨੁਕਸਾਨ ਨਹੀਂ ਹੁੰਦਾ ਨਾ ਉਹਨਾਂ ਜੇ ਬਚਤੀ ਮੰਨੋ ਤੁਸੀਂ ਖੰਭੇ ਸੱਤ ਡਿੱਗ ਪਏ ਇਹਦਾ ਬਿਜਲੀ ਬੋਰਡ ਦੱਸੋ ਵੀ ਕਿੰਨਾ ਨੁਕਸਾਨ ਹੈ ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਚਤ ਰਹੀ ਹੈ ਕੁਦਰਤ ਵੱਲੋਂ ਕਿਹੜੀ ਜਗ੍ਹਾ ਹੈ ਇਹ ਇਹ ਜਗ੍ਹਾ ਕੋਰਟਸ ਦੀ ਬੈਕ ਸਾਈਡ ਕੋਰਟ ਕੋਰਟ ਕੋਲੈਜ ਦੀ ਬੈਕ ਸਾਈਡ ਤੇ 33 ਫੁੱਟ ਰੋਡ ਦਰਖਤ ਡਿੱਗਾ ਉਹਦੇ ਨਾਲ ਸੱਤ ਖੰਭੇ ਡਿੱਗੇ ਆ ਹਾਂ ਨੰਸਾ ਨੋਂ ਤੋਂ ਬਹੁਤ ਬਚਤ ਰਹੇਗੀ ਪਹਿਲਾਂ ਬਹੁਤ ਕਾਰਾ ਗੂਰਾ ਟੱਪ ਰਹੀਆਂ ਸੀ ਮੌਕੇ ਤੇ ਜਦੋਂ ਟਰਾਂਸਫਰਮ ਦੇ ਪੜਾਕੇ ਪੈ ਗਏ ਕਾਰਾ ਗੂਰਾ ਸਭ ਲੰਗ ਨੰਗ ਗੀਆਂ ਕੋਈ ਖੜ ਗਿਆ ਇੱਕ ਦੂਜੀ ਸੀ ਉਹਦੀ ਬਚਤ ਰਹੇਗੀ ਉਹ ਕੰਦ ਨਾ ਲੱਗ ਗਿਆ ਬਿਲਕੁਲ ਤੇ ਮਹਾਰਾਜ ਨੇ ਇਹ ਦੋ ਰੱਖਣਾ ਹੋਵੇ ਤਾਂ ਮਾਨਸਾ ਦੀਆਂ ਸੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਇੱਥੇ ਕਿ ਲਗਾਤਾਰ ਪੈਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ ਕਿ ਦੋ ਕਿ ਵੇਖਦੇ ਨੇ ਵੇਖਦੇ ਆ 33 ਫੁੱਟੀ ਰੋਡ ਤੇ ਅਚਾਨਕ ਬਿਜਲੀ ਦੇ ਸੱਤ ਖੰਭੇ ਆ ਡਿੱਗਦੇ ਨੇ ਅ ਅ ਦਰਸਲ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਹੀ ਸੜਕ ਤੇ ਸੱਤ ਖੰਭੇ ਡਿੱਗੇ ਉੱਥੋਂ ਹੀ ਇੱਕ ਬਾਈਕ ਸਵਾਰ ਲੰਘਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਉਹ ਖੰਭਿਆਂ ਦੀ ਚਪੇੜ ਦੇ ਵਿੱਚ ਨਹੀਂ ਆਇਆ ਉਸ ਦਾ ਵਾਅਦ ਵਾਲਾ ਬਚਾਅ ਹੋ ਗਿਆ ਨਹੀਂ ਤਾਂ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਕਿਉਂਕਿ ਬਿਜਲੀ ਵਾਲੇ ਖੰਭੇ ਸੀ ਸ਼ਾਰਟ ਸਰਕਟ ਹੁੰਦਾ ਹੈ ਜੇਕਰ ਕੋਈ ਇਸ ਦੀ ਚਪੇੜ ਦੇ ਵਿੱਚ ਆਉਂਦਾ ਤਾਂ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਸੀ ਆਪ ਕੋਈ ਕਰੰਟ ਦੀ ਚਪੇਟ ਦੇ ਵਿੱਚ ਆ ਸਕਦਾ ਸੀ ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਬਾਈਕ ਸਵਾਰ ਦੀ ਇਸ ਦਰਾਂ ਨਾਲ ਬਣ ਬਣ ਜਾਨ ਬਚੀ ਹੈ। ਅਧਰਮਨ ਸਾਹ ਦੇ ਵਿੱਚ ਲਗਾਤਾਰ ਪਿਆਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ 33 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਡੇਗ ਗਏ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ ਤੇ ਸ਼ਾਰਟ ਸਰਕਟ ਤੋਂ ਬਾਅਦ ਸੜਕ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ। ਅਇਦਾਨਾ ਹਾਲਾਕੇ ਵਾੜ-ਵਾੜ ਬਚੀ ਹੈ ਸੜਕ ਤੇ ਜਾ ਰਹੇ ਆ ਬਾਈਕ ਸਵਾਰ ਦੀਆਂ ਤਸਵੀਰਾਂ ਸੀ ਤੁਹਾਨੂੰ ਵਿਖਾ ਰਹੇ ਹਾਂ ਹਾਸੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਇੱਕ ਬਾਈਕ ਸਵਾਰ ਵੀ ਸੜਕ ਤੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸੇ ਦਰਾਨੀ 8040 ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਆਂ ਡਿੱਗਦੇ ਨੇ ਆ ਪੂਰੀਆਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਖੰਭੇ ਆਂ ਡਿੱਗੇ ਉੱਥੇ ਬਿਲਕੁਲ ਉਸੇ ਜਗ੍ਹਾ ਤੋਂ ਇੱਕ ਬਾਈਕ ਸਵਾਰ ਲੰਘ ਰਿਹਾ ਸੀ ਹਾਲਾਂਕਿ ਬਹੁਤ ਬਚਾਅ ਦੀ ਗਰ ਰਹੀ ਆਕੇ ਉਸਦੀ ਇਸ ਹਾਸੀ ਦੇ ਵਿੱਚ ਵੜ-ਵੜ ਜਾਨ ਬਚ ਗਈ ਹੈ ਆ ਦਰਸਲ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਚੰਗਿਆੜੇ ਨਿਕਲਦੇ ਹੋ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜਦੋਂ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਅਚਾਨਕ ਬਿਜਲੀ ਦੇ ਸੱਤ ਖੰਬੇ ਸੜਤ ਤੇ ਆਂ ਡੇਕਦੇ ਨੇ ਆ ਤੇ ਇਸੇ ਦੌਰਾਨ ਜਦੋਂ ਬਾਈਕ ਸਵਾਰ ਉੱਥੋਂ ਗੁਜ਼ਰਿਆ ਸੀ ਉਸੇ ਵੇਲੇ ਪੂਰਾ ਹਾਸਾ ਵਾਪਰਦੇ ਹਾਲਾਂਕਿ ਬਹੁਤ ਬਚਾਅ ਦੀ ਕਰ ਰਹੀ ਕਿ ਬਾਈਕ ਸਵਾਰ ਇਹ ਨਾ ਖੰਡੇ ਦੀ ਟਪੇੜ ਦੇ ਵਿੱਚ ਨਹੀਂ ਆ ਉਸਦੀ ਅਵਲ ਵਾਲ ਜਾਨ ਬਚ ਗਈ ਹੈ ਆ ਤਾਂ ਮਾਨਸਾ ਦੇ ਵਿੱਚ ਲਗਾਤਾਰ ਪੈਦੇ ਪੈਰੇ ਨਹੀਂ ਦੇ ਵਿਚਾਲੇ ਦਰਸਨੇ ਵੱਡਾ ਹਾਸਾ ਅਚਾਨਕ ਆ ਵਾਪਰ ਜਾਂਦਾ ਜਿੱਥੇ ਕਿ 33 ਫੁੱਟੀ ਰੋਡ ਤੇ ਇਕੱਠੇ ਹੀ ਬਿਜਲੀ ਦੇ ਸੱਤ ਖੰਭੇ ਡਿੱਗੇ ਉਹ ਦਰਖਤ ਡਿੱਗ ਪਿਆ ਤੇ ਨਾਲ ਦੀ ਨਾਲ ਇੱਕ ਮਿਸਕੈਂਟ ਦੇ ਵਿੱਚ ਖੰਭੇ ਸਾਰੇ ਥੱਲੇ ਕਿੰਨਾ ਕੁ ਨੁਕਸਾਨ ਹੋਇਆ ਕਿੰਨੇ ਖੰਭੇ ਨੇ ਨੁਕਸਾਨ ਤਾਂ ਸਭ ਬਚਤ ਰਹੀ ਜਿੰਨਾ ਚਿਰ ਮਤਲਬ ਕਿ ਕੋਈ ਇਨਸਾਨੀ ਨੁਕਸਾਨ ਨਹੀਂ ਹੁੰਦਾ ਨਾ ਉਹਨਾਂ ਜੇ ਬਚਤੀ ਮੰਨੋ ਤੁਸੀਂ ਖੰਭੇ ਸੱਤ ਡਿੱਗ ਪਏ ਇਹਦਾ ਬੀਲੀ ਬੋਰਡ ਦੱਸੋ ਵੀ ਕਿੰਨਾ ਨੁਕਸਾਨ ਹੈ ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਚਤ ਰਹੀ ਵਸਾ ਕੁਦਰਤ ਵੱਲ ਕਿਹੜੀ ਜਗ੍ਹਾ ਹੈ ਇਹ ਇਹ ਜਗ੍ਹਾ ਕੋਰਟਸ ਦੀ ਬੈਕ ਸਾਈਡ ਕੋਰਟ ਕੰਪਲੈਕਸ ਦੀ ਬੈਕ ਸਾਈਡ 33 ਫੁੱਟ ਰੋਡ ਸੱਤ ਡਿੱਗਾ ਉਹਦੇ ਨਾਲ ਸੱਤ ਖੰਭੇ ਡਿੱਗੇ ਆ ਇਹ ਇਨਸਾਨ ਹੋਣ ਤੋਂ ਬਹੁਤ ਬਚਤ ਰਹੀ ਪਹਿਲਾਂ ਬਹੁਤ ਕਾਰਾ ਗੂਰਾ ਟੱਪ ਰਹੀਆਂ ਸੀ ਮੌਕੇ ਤੇ ਜਦੋਂ ਟਰਾਂਸਫਰਮ ਦੇ ਪੜਾਕੇ ਪੈ ਗਏ ਕਾਰਾਂ కూਰਾਂ ਸਾਬ ਲੰਗ ਨੁੰਗ ਗੀਆਂ ਕੋਈ ਖੜ ਗਿਆ ਇੱਕ ਦੋਜੀ ਸੀ ਉਹ ਦੀ ਬਚਤ ਰਹੀ ਗਈ ਉਹ ਕੰਦ ਨਾ ਲੱਗ ਗਿਆ ਬਿਲਕੁਦੜ ਤੇ ਮਹਾਰਾਜ ਨੇ ਇਹ ਜੋ ਰੱਖਣਾ ਹੋਵੇ ਤਾਂ ਮਨਸਾ ਦੀਆਂ ਸੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਇੱਥੇ ਕਿ ਲਗਾਤਾਰ ਪੈਰੇ ਨਹੀਂ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ ਜਦੋਂ ਕਿ ਵੇਖਦੇ ਨੇ ਵੇਖਦੇ ਆ 30 ਫੁੱਟੀ ਰੋਡ ਤੇ ਅਚਾਨਕ ਬਿਜਲੀ ਦੇ ਸੱਤ ਖੰਭੇ ਆ ਡਿੱਗਦੇ ਨੇ ਅ ਅ ਦਰਸਲ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਹੀ ਸੜਕ ਤੇ ਸੱਤ ਖੰਭੇ ਡਿੱਗੇ ਉੱਥੋਂ ਹੀ ਇੱਕ ਬਾਈਕ ਸਵਾਰ ਲੰਘਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਉਹ ਖੰਭਿਆਂ ਦੀ ਝਪੇਟ ਦੇ ਵਿੱਚ ਨਹੀਂ ਆਇਆ ਉਸ ਦਾ ਵਾਰ ਵਾਰ ਬਚਾਅ ਹੋ ਗਿਆ ਨਹੀਂ ਤਾਂ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਕਿਉਂਕਿ ਬਿਜਲੀ ਵਾਲੇ ਖੰਭੇ ਸੀ ਸ਼ਾਰਟ ਸਰਕਟ ਹੁੰਦਾ ਹੈ ਜੇਕਰ ਕੋਈ ਇਸ ਦੀ ਝਪੇਟ ਦੇ ਵਿੱਚ ਆਉਂਦਾ ਤਾਂ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਸੀ ਆਪ ਕੋ ਕਰੰਟ ਦੀ ਚਪੇਟ ਦੇ ਵਿੱਚ ਆ ਸਕਦਾ ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਬਾਈਕ ਸਵਾਰ ਦੀ ਇਸ ਦਰਾਂ ਨਾਲ ਵਾਰ ਵਾਰ ਜਾਨ ਬਚੀ ਹੈ। ਮੋਦਰਮਾਨਸਾ ਦੇ ਵਿੱਚ ਲਗਾਤਾਰ ਪਿਆਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ 33 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਡੇਗੇ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ ਤੇ ਸ਼ਾਰਟ ਸਰਕਟ ਤੋਂ ਬਾਅਦ ਸੜਕ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆ ਇਸ ਦਰਾਂ ਨਾਲ ਹਾਲਾਂਕਿ ਵਾੜ-ਵਾੜ ਬਚੀ ਐ ਸੜਕ ਤੇ ਜਾ ਰਹੇ ਆ ਬਾਈਕ ਸਵਾਰ ਦੀਆਂ ਪੁਰੀਆਂ ਤਸਵੀਰਾਂ ਸੀ ਤੁਹਾਨੂੰ ਵਿਖਾ ਰਹੇ ਆ ਹਾਸੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਇੱਕ ਬਾਈਕ ਸਵਾਰ ਵੀ ਸੜਕ ਤੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਤੇ ਇਸੇ ਦਰਾਂ ਨੇ 80 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆ ਪੁਰੀਆਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਖੰਭੇ ਆ ਡਿੱਗੇ ਉੱਥੇ ਬਿਲਕੁਲ ਉਸੇ ਜਗ੍ਹਾ ਤੋਂ ਇੱਕ ਬਾਈਕ ਸਵਾਰ ਲੰਘ ਰਿਹਾ ਸੀ ਹਾਲਾਂਕਿ ਬਹੁਤ ਬਚਾਅ ਦੀ ਕਰ ਰਹੀ ਅੱਕੇ ਉਸਦੀ ਇਸ ਹਾਸੀ ਦੇ ਵਿੱਚ ਵੜ-ਵੜ ਜਾਨ ਬਚ ਗਈ ਹੈ ਆ ਦਰਸਲ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਚਿੰਗਿਆਣੇ ਨਿਕਲਦੇ ਹੋ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜਦੋਂ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਅਚਾਨਕ ਬਿਜਲੀ ਦੇ ਸੱਤ ਖੰਬੇ ਸੜਕ ਤੇ ਆਂ ਡੇਕਦੇ ਨੇ ਆ ਤੇ ਇਸੇ ਦੌਰਾਨ ਜਦੋਂ ਬਾਈਕ ਸਵਾਰ ਉੱਥੋਂ ਗੁਜ਼ਰਿਆ ਸੀ ਕਿ ਉਸੇ ਵੇਲੇ ਪੂਰਾ ਹਾਸਾ ਵਾਪਰਦਿਆਂ ਲਾਹ ਕੇ ਬਹੁਤ ਬਚਾਅ ਦੀ ਕਰ ਲਈ ਕਿ ਬਾਈਕ ਸਵਾਰ ਇਹ ਨਾ ਖੰਬੇ ਦੇ ਵਿੱਚ ਪੇਟ ਦੇ ਵਿੱਚ ਨਹੀਂ ਆ ਉਸਦੀ ਵੜ-ਵੜ ਜਾਨ ਬਚ ਗਈ ਹੈ ਆ ਤਾਂ ਮਾਨਸਾ ਦੇ ਵਿੱਚ ਲਗਾਤਾਰ ਪੈਦੇ ਪੈਰੇ ਮੀਂਹ ਦੇ ਵਿਚਾਲੇ ਦਰਸਲੇ ਵੱਡਾ ਹਾ사 ਅਚਾਨਕ ਆ ਵਾਪਰ ਜਾਂਦਾ ਜਿੱਥੇ ਕਿ 33 ਫੁੱਟੀ ਰੋਡ ਤੇ ਇਕੱਠੇ ਹੀ ਬਿਜਲੀ ਦੇ 7 ਖੰਭੇ ਡਿੱਗੇ ਉਹ ਦਰਖਤ ਡਿੱਗ ਪਿਆ ਤੇ ਨਾਲ ਦੀ ਨਾਲ ਇੱਕ ਮਿਸਕੈਂਟ ਦੇ ਵਿੱਚ ਖੰਭੇ ਸਾਰੇ ਥੱਲੇ ਇਹ ਕਿੰਨਾ ਨੁਕਸਾਨ ਹੋਇਆ ਕਿੰਨੇ ਖੰਭੇ ਨੇ ਨੁਕਸਾਨ ਤਾਂ ਸਭ ਬਚਤ ਰਹੀ ਜਿੰਨਾ ਚਿਰ ਮਤਲਬ ਕਿ ਕੋਈ ਇਨਸਾਨੀ ਨੁਕਸਾਨ ਨਹੀਂ ਹੁੰਦਾ ਨਾ ਉਹ ਬਚਤੀ ਮੰਨੋ ਤੁਸੀਂ ਖੰਭੇ ਸੱਤ ਡਿੱਗ ਪਏ ਇਹਦਾ ਬਿਲੀ ਗੋਰਡ ਦੱਸੋ ਵੀ ਕਿੰਨਾ ਨੁਕਸਾਨ ਹੈ ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਚਤ ਰਹੀ ਵਸ ਕੁਦਰਤ ਵੱਲ ਕਿਹੜੀ ਜਗ੍ਹਾ ਇਹ ਇਹ ਜਗ੍ਹਾ ਕੋਰਟਸ ਦੀ ਬੈਕ ਸਾਈਡ ਕੋਰਟ ਦਾ ਕੋਰਟ ਕੰਪਲੈਕਸ ਦੀ ਬੈਕ ਸਾਈਡ 33 ਫੁੱਟ ਰੋਡ ਖੰਭੇ ਡਿੱਗਾ ਉਹਦੇ ਨਾਲ ਸੱਤ ਖੰਭੇ ਡਿੱਗੇ ਨੇ ਨੰਸਾ ਨੂੰ ਤੋਂ ਬਹੁਤ ਬਚਤ ਰਹੀ ਪਹਿਲਾਂ ਬਹੁਤ ਕਾਰਾ ਗੂਰਾ ਟੱਪ ਰਹੀਆਂ ਸੀ ਮੌਕੇ ਤੇ ਜਦੋਂ ਟਰਾਂਸਫਰਮ ਦੇ ਪੜਾਕੇ ਪੈ ਗਏ ਕਾਰਾਂ కూਰਾਂ ਸਾਬ ਨੰਗ ਨੁੰਗ ਗਿਆ ਕੋਈ ਖੜ ਗਿਆ ਇੱਕ ਦੋਜੀ ਸੀ ਉਹਦੀ ਬਚਤ ਰਹਿ ਗਈ ਉਹ ਕੰਦ ਨਾ ਲੱਗ ਗਿਆ ਕੁਦਰਤ ਮਹਾਰਾਜ ਨੇ ਜਦੋਂ ਰੱਖਣਾ ਹੋਵੇ ਤਾਂ ਮਨਸਾ ਦੀਆਂ ਸੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਠਿਕ ਲਗਾਤਾਰ ਪੈਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ ਜਦੋਂ ਕਿ ਵੇਖਦੇ ਨੇ ਵੇਖਦੇ ਆ 33 ਫੁੱਟੀ ਰੋਡ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਅ ਅ ਦਰਸਲ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਹੀ ਸੜਕ ਤੇ ਸੱਤ ਖੰਭੇ ਡਿੱਗੇ ਉੱਥੋਂ ਹੀ ਇੱਕ ਬਾਈਕ ਸਵਾਰ ਲੰਘਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਉਹ ਖੰਭਿਆਂ ਦੀ ਛਪੇੜ ਦੇ ਵਿੱਚ ਨਹੀਂ ਆਇਆ ਉਸ ਦਾ ਵਾਰ ਵਾਰ ਬਚਾਅ ਹੋ ਗਿਆ ਨਹੀਂ ਤਾਂ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਕਿਉਂਕਿ ਬਿਜਲੀ ਵਾਲੇ ਖੰਭੇ ਸੀ ਸ਼ਾਰਟ ਸਰਕਟ ਹੁੰਦਾ ਹੈ ਜੇਕਰ ਕੋਈ ਇਸ ਦੀ ਛਪੇੜ ਦੇ ਵਿੱਚ ਆਉਂਦਾ ਤਾਂ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਸੀ ਆਪ ਕੋਈ ਕਰੰਟ ਦੀ ਚਪੇਟ ਦੇ ਵਿੱਚ ਆ ਸਕਦਾ ਸੀ ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਸਾ ਵਾਪਰਿਆ ਹਾਲਾਂਕਿ ਬਹੁਤ ਬਚਾਦ ਦੀ ਗੱਲ ਹੈ ਕਿ ਬਾਈਕ ਸਵਾਰ ਦੀ ਇਸ ਦਰਾਂ ਵਾਰ ਜਾਨ ਬਚੀ ਹੈ ਅਧਰਮਨਸਾ ਦੇ ਵਿੱਚ ਲਗਾਤਾਰ ਪਿਆਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ 33 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਡੇਗ ਗਏ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ ਤੇ ਸ਼ਾਰਟ ਸਰਕਟ ਤੋਂ ਬਾਅਦ ਸੜਕ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆ ਇਸ ਦਰਾਂ ਨਾਲ ਹਾਲਾਂਕਿ ਵਾੜ-ਵਾਲ ਬਚੀ ਆ ਸੜਕ ਤੇ ਜਾ ਰਹੇ ਆ ਬਾਈਕ ਸਵਾਰ ਦੀਆਂ ਜਾਨਪੁਰੀਆਂ ਤਸਵੀਰਾਂ ਸੀ ਤੁਹਾਨੂੰ ਵਿਖਾ ਰਹੇ ਆ ਹਾਸੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਇੱਕ ਬਾਈਕ ਸਵਾਰ ਵੀ ਸੜਕ ਤੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਤੇ ਇਸੇ ਦਰਾਂ ਨੇ 33 ਫੁੱਟੀ ਰੋਡ ਤੇ ਇਕੱਠੇ ਬਿਲਕੁਲੇ ਸੱਤ ਖੰਬੇ ਆਣ ਡਿੱਗਦੇ ਨੇ ਆ ਪੂਰੀਆਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਖੰਬੇ ਆਣ ਡਿੱਗੇ ਉੱਥੇ ਬਿਲਕੁਲ ਉਸੇ ਜਗ੍ਹਾ ਤੋਂ ਇੱਕ ਬਾਈਕ ਸਵਾਰ ਲੰਘ ਰਿਹਾ ਸੀ ਹਾਲਾਂਕਿ ਬਹੁਤ ਬਚਾਅ ਦੀ ਕਰ ਰਹੀ ਕਿ ਉਸ ਦੀ ਇਸ ਹਾਸੀ ਦੇ ਵਿੱਚ ਵੜ-ਵੜ ਜਾਨ ਬਚ ਗਈ ਹੈ ਆ ਦਰਸਲ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਆ ਸ਼ਾਰਟ ਸਰਕਟ ਹੁੰਦਾ ਹੈ ਆ ਚੰਗਿਆੜੇ ਨਿਕਲਦੇ ਹੋ ਤੁਸੀਂਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜਦੋਂ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਅਚਾਨਕ ਬਿਜਲੀ ਦੇ ਸੱਤ ਖੰਬੇ ਆ ਸੜਕ ਤੇ ਆ ਡਿੱਗਦੇ ਨੇ ਆ ਤੇ ਇਸੇ ਦੌਰਾਨ ਜਦੋਂ ਬਾਈਕ ਸਵਾਰ ਉੱਥੋਂ ਗੁਜ਼ਰ ਰਿਹਾ ਸੀ ਕਿ ਉਸੇ ਵੇਲੇ ਪੂਰਾ ਹਾ사 ਵਾਪਰਦਿਆ ਹਾਲਾਂਕਿ ਬਹੁਤ ਬਚਾਅ ਦੀ ਕਰ ਲਈ ਕਿ ਬਾਈਕ ਸਵਾਰ ਇਹ ਨਾ ਖੰਬੇ ਦੀ ਸਪੇਸ਼ ਦੇ ਵਿੱਚ ਨਹੀਂ ਆ ਉਸ ਦੀ ਵਾਰ ਵਾਰ ਜਾਨ ਬਚ ਗਈ ਹੈ ਆ ਤਾਂ ਮਾਨਸਾ ਦੇ ਵਿੱਚ ਲਗਾਤਾਰ ਪੈਦੇ ਪੈਰੇ ਮੀਂਹ ਦੇ ਵਿਚਾਲੇ ਦਰਸਲੇ ਵੱਡਾ ਹਾ사 ਅਚਾਨਕ ਵਾਪਰ ਜਾਂਦਾ ਜਿੱਥੇ ਕਿ 30 ਫੁੱਟੀ ਰੋਡ ਤੇ ਇਕੱ ਆ ਬਿਜਲੀ ਦੇ 7 ਖੰਭੇ ਡਿੱਗੇ। ਉਹ ਦਰਖਤ ਤੇ ਡਿੱਗ ਪਿਆ ਤੇ ਨਾਲ ਦੀ ਨਾਲ ਇੱਕ ਮਿਸਕੈਂਟ ਦੇ ਵਿੱਚ ਖੰਭੇ ਸਾਰੇ ਥੱਲੇ। ਅੱਜ ਕਿੰਨਾ ਕੁ ਨੁਕਸਾਨ ਹੋਇਆ ਕਿੰਨੇ ਖੰਭੇ ਨੇ? ਨੁਕਸਾਨ ਤਾਂ ਸਭ ਬਚਤ ਰਹੀ ਜਿੰਨਾ ਚਿਰ ਮਤਲਬ ਕਿ ਕੋਈ ਇਨਸਾਨੀ ਨੁਕਸਾਨ ਨਹੀਂ ਹੁੰਦਾ ਨਾ ਉਹਨਾਂ ਜੇ ਬਚਤੀ ਮੰਨੋ ਤੁਸੀਂ। ਖੰਭੇ 7 ਡਿੱਗ ਪਏ। ਇਹਦਾ ਬੀਲੀ ਬੋਰਡ ਦੱਸੋ ਵੀ ਕਿੰਨਾ ਨੁਕਸਾਨ ਹੈ। ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਚਤ ਰਹੀ ਹੈ ਕੁਦਰਤ ਵੱਲੋਂ। ਕਿਹੜੀ ਜਗ੍ਹਾ ਇਹ? ਇਹ ਜਗਾ ਕੋਰਟਸ ਦੀ ਬੈਕ ਸਾਈਡ ਕੋਰਟ ਕੰਪਲੈਕਸ ਦੀ ਬੈਕ ਸਾਈਡ 33 ਫੁੱਟ ਰੋਡ ਅੰਕਤ ਡਿੱਗਾ ਉਹਦੇ ਨਾਲ ਸੱਤ ਖੰਭੇ ਡਿੱਗੇ ਆ ਹਾਂ ਨੁਕਸਾਨ ਨੂੰ ਤੋਂ ਬਹੁਤ ਬਚਤ ਰਹੇਗੀ ਪਹਿਲਾਂ ਬਹੁਤ ਕਾਰਾ ਕੂਰਾ ਟੱਪ ਰਹੀਆਂ ਸੀ ਮੌਕੇ ਤੇ ਜਦੋਂ ਟਰਾਂਸਫਰਮ ਦੇ ਪੜਾਕੇ ਪੈ ਗਏ ਕਾਰਾ ਕੂਰਾ ਸਾਬ ਨੰਗ ਨੁੰਗ ਗਿਆ ਕੋਈ ਖੜ ਗਿਆ ਇੱਕ ਦੂਜੀ ਸੀ ਉਹਦੀ ਬਚਤ ਰਹੇਗੀ ਉਹ ਕੰਦ ਨਾਲ ਲੱਗ ਗਿਆ ਬਿਲਕੁਦਰਤੀ ਮਹਾਰਾਜ ਨੇ ਇਹ ਦੋ ਰੱਖਣਾ ਹੋਵੇ ਤਾਂ ਮਨਸਾ ਦੀਆਂ ਸੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਿੱਥੇ ਇੱਕ ਲਗਾਤਾਰ ਪੈਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ ਜਦੋਂ ਕਿ ਵੇਖਦੇ ਨੇ ਵੇਖਦੇ ਆ ਤਿੱਤੀ ਫੁੱਟੀ ਰੋਡ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਦਰਸਲ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਹੀ ਸੜਕ ਤੇ 7 ਖੰਭੇ ਡਿੱਗੇ ਉੱਥੋਂ ਹੀ ਇੱਕ ਬਾਈਕ ਸਵਾਰ ਲੰਘਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਉਹ ਖੰਭਿਆਂ ਦੀ ਛੇੜਟ ਦੇ ਵਿੱਚ ਨਹੀਂ ਆਇਆ ਉਸ ਦਾ ਵਾਅਦ ਵਾਲਾ ਬਚਾਅ ਹੋ ਗਿਆ ਨਹੀਂ ਤਾਂ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਆ ਕਿਉਂਕਿ ਬਿਜਲੀ ਵਾਲੇ ਖੰਬੇ 'ਚ ਸੀ ਸ਼ਾਰਟ ਸਰਕਟ ਹੁੰਦਾ ਹੈ ਜੇਕਰ ਕੋਈ ਇਸ ਦੀ ਚਪੇੜ ਦੇ ਵਿੱਚ ਆਉਂਦਾ ਤਾਂ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਸੀ ਕੋਈ ਕਰੰਟ ਦੀ ਚਪੇੜ ਦੇ ਵਿੱਚ ਆ ਸਕਦਾ ਸੀ ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹਾਲਾਂਕਿ ਬਹੁਤ ਬਚਾਰ ਦੀ ਗੱਲ ਹੈ ਕਿ ਬਾਈਕ ਸਵਾਰ ਦੀ ਇਸ ਦਰਾਂ ਨਾਲ ਵਾਰ-ਵਾਰ ਜਾਨ ਬਚੀ ਹੈ। ਮਦਰ ਮਾਨਸਾ ਦੇ ਵਿੱਚ ਲਗਾਤਾਰ ਪਿਆਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ 33 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਡਿੱਗ ਗਏ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ ਤੇ ਸ਼ਾਰਟ ਸਰਕਟ ਤੋਂ ਬਾਅਦ ਸੜਕ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆ ਇਸ ਦਰਾਂ ਨਾਲ ਹਾਲਾਂਕਿ ਵਾੜ-ਵਾਲ ਬਚੀ ਹੈ ਸੜਕ ਤੇ ਜਾ ਰਹੇ ਆ ਬਾਈਕ ਸਵਾਰ ਦੀ ਜਾਨ ਪੁਰੀਆਂ ਤਸਵੀਰਾਂ ਸੀ ਤੁਹਾਨੂੰ ਵਿਖਾ ਰਹੇ ਹਾਂ ਹਾਸੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਇੱਕ ਬਾਈਕ ਸਵਾਰ ਵੀ ਸੜਕ ਤੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਤੇ ਇਸੇ ਦਰਾਂ ਨੇ 80 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆਪ ਪੁਰਣੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਖੰਭੇ ਆ ਡਿੱਗੇ ਉੱਥੇ ਬਿਲਕੁਲ ਉਸੇ ਜਗ੍ਹਾ ਤੋਂ ਇੱਕ ਬਾਈਕ ਸਵਾਰ ਲੰਘ ਰਿਹਾ ਸੀ ਹਾਲਾਂਕਿ ਬਹੁਤ ਬਚਾਅ ਦੀ ਕਰ ਰਹੀ ਕਿ ਉਸ ਦੀ ਇਸ ਹਾਦਸੇ ਦੇ ਵਿੱਚ ਵੜ ਵੜ ਜਾਨ ਬਚ ਗਈ ਹੈ ਆ ਦਰਸਲ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਆ ਸ਼ਾਰਟ ਸਰਕਟ ਹੁੰਦਾ ਹੈ ਆ ਚਿੰਗਿਆੜੇ ਨਿਕਲਦੇ ਹੋ ਤੁਸੀਂਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜਦੋਂ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਅਚਾਨਕ ਬਿਜਲੀ ਦੇ ਸੱਤ ਖੰਬੇ ਆ ਸੜਕ ਤੇ ਆ ਡਿੱਗਦੇ ਨੇ ਆ ਤੇ ਇਸੇ ਦਰਾਂ ਨੇ ਜਦੋਂ ਬਾਈਕ ਸਵਾਰ ਉੱਥੋਂ ਗੁਜ਼ਰ ਰਿਹਾ ਸੀ ਕਿ ਉਸੇ ਵੇਲੇ ਪੂਰਾ ਹਾਸਾ ਵਾਪਰਦਿਆਂ ਲਾਹ ਕੇ ਬਹੁਤ ਬਚਾਅ ਦੀ ਕਰ ਰਹੀ ਕਿ ਬਾਈਕ ਸਵਾਰ ਇਹ ਨਾ ਖੰਡੇ ਦੇ ਵਿਚ ਪੇਟ ਦੇ ਵਿੱਚ ਨਹੀਂ ਆ ਉਸ ਦੀ ਵਾਲ ਵਾਲ ਜਾਨ ਬਚ ਗਈ ਹੈ ਆ ਤਾਂ ਮਾਨਸਾ ਦੇ ਵਿੱਚ ਲਗਾਤਾਰ ਪੈਦੇ ਪੈਰੇ ਨਹੀਂ ਦੇ ਵਿਚਾਲੇ ਦਰਸਲੇ ਵੱਡਾ ਹਾਸਾ ਅਚਾਨਕ ਆ ਵਾਪਰ ਜਾਂਦਾ ਜਿੱਥੇ ਕਿ 33 ਫੁੱਟੀ ਰੋਡ ਤੇ ਇਕੱਠੇ ਹੀ ਬਿਜਲੀ ਦੇ 7 ਖੰਭੇ ਡਿੱਗੇ। ਉਹ ਦਰਖਤ ਡਿੱਗ ਪਿਆ ਤੇ ਨਾਲ ਦੀ ਨਾਲ ਇੱਕ ਮਿਸਕੈਂਟ ਦੇ ਵਿੱਚ ਖੰਭੇ ਸਾਰੇ ਥੱਲੇ। ਅੱਜ ਕਿੰਨਾ ਕੁ ਨੁਕਸਾਨ ਹੋਇਆ ਕਿੰਨੇ ਖੰਭੇ ਨੇ? ਨੁਕਸਾਨ ਤਾਂ ਸਭ ਬਚਤ ਰਹੀ ਜਿੰਨਾ ਚਿਰ ਮਤਲਬ ਕਿ ਕੋਈ ਇਨਸਾਨੀ ਨੁਕਸਾਨ ਨਹੀਂ ਹੁੰਦਾ ਨਾ ਉਹ ਜੇ ਬਚਤੀ ਮੰਨੋ ਤੁਸੀਂ। ਖੰਭੇ 7 ਡਿੱਗ ਪਏ। ਹੂੰ। ਇਹ ਤਾਂ ਬਿਲੀ ਰੋਡ ਦੱਸੋ ਵੀ ਕਿੰਨਾ ਨੁਕਸਾਨ ਹੈ ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਚਤ ਰਹੀ ਵਸ ਕੁਦਰਤ ਵੱਲੋਂ ਕਿਹੜੀ ਜਗ੍ਹਾ ਹੈ ਇਹ ਇਹ ਜਗ੍ਹਾ ਕੋਰਟਸ ਦੀ ਬੈਕ ਸਾਈਡ ਕੋਰਟ ਕਪਲੈਸ ਕੋਰਟ ਕਪਲੈਸ ਦੀ ਬੈਕ ਸਾਈਡ 33 ਫੁੱਟ ਰੋਡ ਬਾਕਸ ਤੇ ਡਿੱਗਾ ਉਹਦੇ ਨਾਲ ਸੱਤ ਖੰਬੇ ਡਿੱਗੇ ਆ ਹਾਂ ਨੁਕਸਾਨ ਹੋਣ ਤੋਂ ਬਹੁਤ ਬਚਤ ਰਹੀ ਪਹਿਲਾਂ ਬਹੁਤ ਕਾਰਾਂ ਪੂਰਾ ਟੱਪ ਰਹੀਆਂ ਸੀ ਮੌਕੇ ਤੇ ਜਦੋਂ ਟਰਾਂਸਫਾਰਮ ਦੇ ਪੜਾਕੇ ਪੈ ਗਏ ਕਾਰਾਂ ਪੂਰਾ ਸਾਬ ਨੰਗ ਨੰਗ ਗੀਆਂ ਕੋਈ ਖੜ ਗਿਆ ਇੱਕ ਦੋਜੀ ਸੀ ਉਹ ਦੀ ਬਚਤ ਰਹੀ ਉਹ ਕੰਦ ਨਾ ਲੱਗ ਗਿਆ ਬਿਲਕੁਦਰ ਤੇ ਮਹਾਰਾਜ ਨੂੰ ਇਹ ਦੋ ਰੱਖਣਾ ਹੋਵੇ ਤਾਂ ਮਾਨਸਾ ਦੀਆਂ ਸੀਤਾਂ ਨੂੰ ਤਸਵੀਰਾਂ ਵਿਖਾ ਰਹੇ ਹਿੱਥੇ ਕਿ ਲਗਾਤਾਰ ਪੈਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ ਜਦੋਂ ਕਿ ਵੇਖਦੇ ਨੇ ਵੇਖਦੇ ਆ 33 ਫੁੱਟੀ ਰੋਡ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਦਰਸਲ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਹੀ ਸੜਕ ਤੇ 7 ਖੰਭੇ ਡਿੱਗੇ ਉੱਥੋਂ ਹੀ ਇੱਕ ਬਾਈਕ ਸਵਾਰ ਲੰਘਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹਾਲਾਂਕਿ ਬਹੁਤ ਬਚਾਦ ਦੀ ਗੱਲ ਰਹੀ ਕਿ ਉਹ ਖੰਭਿਆਂ ਦੀ ਛਪੇਟ ਦੇ ਵਿੱਚ ਨਹੀਂ ਆਇਆ ਉਸ ਦਾ ਅਵਲ ਵਾਲਾ ਬਚਾ ਹੋ ਗਿਆ ਨਹੀਂ ਤਾਂ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਕਿਉਂਕਿ ਬਿਜਲੀ ਵਾਲੇ ਖੰਬੇ ਸੀ ਸ਼ਾਰਟ ਸਰਕਟ ਹੁੰਦਾ ਜੇਕਰ ਕੋਈ ਇਸ ਦੀ ਚਪੇੜ ਦੇ ਵਿੱਚ ਆਉਂਦਾ ਤਾਂ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਸੀ ਕੋਈ ਕਰੰਟ ਦੀ ਚਪੇੜ ਦੇ ਵਿੱਚ ਆ ਸਕਦਾ ਸੀ ਇਸ ਤਰੀਕੇ ਦੇ ਨਾਲੇ ਪੂਰਾ ਹਾਦਸਾ ਵਾਪਰਿਆ ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਬਾਈਕ ਸਵਾਰ ਦੀ ਇਸ ਦਰਾਂ ਵਣਵਲ ਜਾਨ ਬਚੀ ਹੈ ਹੁਦਰਮਾਨਸਾ ਦੇ ਵਿੱਚ ਲਗਾਤਾਰ ਪਿਆਰੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ 33 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਡਿੱਗੇ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ ਤੇ ਸ਼ਾਰਟ ਸਰਕਟ ਤੋਂ ਬਾਅਦ ਸੜਕ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆ ਇਸ ਦਰਾਂ ਨਾਲ ਹਾਲਾਂਕਿ ਵਾੜ-ਵਾਲ ਬਚੀ ਹੈ ਸੜਕ ਤੇ ਜਾ ਰਹੇ ਆ ਬਾਈਕ ਸਵਾਰ ਦੀ ਜਾਨ ਪੁਰੀਆਂ ਤਸਵੀਰਾਂ ਸੀ ਤੁਹਾਨੂੰ ਵਿਖਾ ਰਹੇ ਆ ਹਾਸੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਇੱਕ ਬਾਈਕ ਸਵਾਰ ਵੀ ਸੜਕ ਤੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਤੇ ਇਸੇ ਦਰਾਂ ਨੇ 80 ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਆਪੁਰਣੀਆਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਖੰਭੇ ਆ ਡਿੱਗੇ ਉੱਥੇ ਬਿਲਕੁਲ ਉਸੇ ਜਗ੍ਹਾ ਤੋਂ ਇੱਕ ਬਾਈਕ ਸਵਾਰ ਲੰਘ ਰਿਹਾ ਸੀ ਹਾਲਾਂਕਿ ਬਹੁਤ ਬਚਾਅ ਦੀ ਕਰ ਰਹੀ ਆ ਕਿ ਉਸ ਦੀ ਇਸ ਹਾਸੀ ਦੇ ਵਿੱਚ ਵੜ-ਵੜ ਜਾਨ ਬਚ ਗਈ ਹੈ ਆ ਦਰਸਲ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਆ ਸ਼ਾਰਟ ਸਰਕਟ ਹੁੰਦਾ ਹੈ ਆ ਚਿੰਗਿਆਣੇ ਨਿਕਲਦੇ ਤੁਸੀਂਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜਦੋਂ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਅਚਾਨਕ ਬਿਜਲੀ ਦੇ ਸੱਤ ਖੰਬੇ ਸੜਕ ਤੇ ਆਂ ਡੇਕਦੇ ਨੇ ਆ ਤੇ ਇਸੇ ਦਰਾਂ ਨੇ ਜਦੋਂ ਬਾਈਕ ਸਵਾਰ ਉੱਥੋਂ ਗੁਜ਼ਰ ਰਿਹਾ ਸੀ ਕਿ ਉਸੇ ਵੇਲੇ ਪੂਰਾ ਹਾਸਾ ਵਾਪਰਦਿਆਂ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਬਾਈਕ ਸਵਾਰ ਇਹ ਨਾ ਖੰਬੇ ਤੇ ਰੁੱਖ ਦੇ ਵਿੱਚ ਨਹੀਂ ਆ ਉਸ ਦੀ ਵਾਰ ਵਾਰ ਜਾਨ ਬਚ ਗਈ ਹੈ ਆ ਤਾਂ ਮਾਨਸਾ ਦੇ ਵਿੱਚ ਲਗਾਤਾਰ ਪੈਦੇ ਪੈਰੇ ਨਹੀਂ ਦੇ ਵਿਚਾਲੇ ਦਰਸਲੇ ਵੱਡਾ ਹਾਸਾ ਅਚਾਨਕ ਆ ਵਾਪਰ ਜਾਂਦਾ ਜਿੱਥੇ ਕਿ 33 ਫੁੱਟੀ ਰੋਡ ਤੇ ਇਕੱਠੇ ਹੀ ਬਿਜਲੀ ਦੇ 7 ਖੰਭੇ ਡਿੱਗੇ ਉਹ ਦਰਖਤ ਡਿੱਗੇ ਪਿਆ ਤੇ ਨਾਲ ਦੀ ਨਾਲ ਇੱਕ ਮਿਸਕਿੰਟ ਦੇ ਵਿੱਚ ਖੰਭੇ ਸਾਰੇ ਥੱਲੇ ਅੱਜ ਕਿੰਨਾ ਕੁ ਨੁਕਸਾਨ ਹੋਇਆ ਕਿੰਨੇ ਖੰਭੇ ਨੇ ਨੁਕਸਾਨ ਤਾਂ ਸਭ ਬਚਤ ਰਹੀ ਜਿੰਨਾ ਚਿਰ ਮਤਲਬ ਕਿ ਕੋਈ ਇਨਸਾਨੀ ਨੁਕਸਾਨ ਨਹੀਂ ਹੁੰਦਾ ਨਾ ਉਹਨਾਂ ਜੇ ਬਚਤੀ ਮੰਨੋ ਤੁਸੀਂ ਖੰਭੇ 7 ਡਿੱਗ ਪਏ ਇਹਦਾ ਬਿਲੀ ਕੋਡ ਦੱਸੋ ਵੀ ਕਿੰਨਾ ਨੁਕਸਾਨ ਹੈ ਰਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਚਤ ਰਹੀ ਵੀ ਹੱਕੋ ਦਰਤ ਵੱਲ ਕਿਹੜੀ ਜਗ੍ਹਾ ਇਹ ਇਹ ਜਗ੍ਹਾ ਕੋਰਟਸ ਦੀ ਬੈਕ ਸਾਈਡ ਕੋਰਟ ਦਾ ਕੋਰਟ ਕੋਰਟ ਕਪਲੈਸ ਦੀ ਬੈਕ ਸਾਈਡ ਤੇ 33 ਫੁੱਟ ਰੋਡ ਬਚਤ ਡਿੱਗਿਆ ਉਹਦੇ ਨਾਲ ਸੱਤ ਕੰਬੇ ਡਿੱਗੇ ਆ ਹਾਂ ਨਮਸਾਨ ਹੋਣ ਤੋਂ ਬਹੁਤ ਬਚਤ ਰਹੀ ਵੀ ਪਹਿਲਾਂ ਬਹੁਤ ਕਾਰਾ ਗੂਰਾ ਟੱਪ ਰਹੀਆਂ ਸੀ ਮੌਕੇ ਤੇ ਜਦੋਂ ਟਰਾਂਸਫਾਰਮ ਦੇ ਪੜਾਕੇ ਪੈ ਗਏ ਕਾਰਾ ਗੂਰਾ ਸਾਬ ਨੰਗ ਨੁੰਗ ਗੀਆਂ ਕੋਈ ਖੜ ਗਿਆ ਇੱਕ ਦੋਜੀ ਸੀ ਉਹ ਦੀ ਬਚਤ ਰਹੀ ਉਹ ਕੰਦ ਨਾਲ ਲੱਗ ਗਿਆ ਕੁਦਰਤ ਮਹਾਰਾਜ ਨਹੀਂ ਜੋ ਰੱਖਣਾ ਹੋਵੇ ਤਾਂ ਮਨਸਾ ਦੀਆਂ ਸੀਤਾਂ ਨੂੰ ਤਸਵੀਰਾਂ ਵਿਖਾ ਰਹੇ ਹਿੱਥੇ ਕਿ ਲਗਾਤਾਰ ਪੈਰੇਮੀਂ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ ਜਦੋਂ ਕਿ ਵੇਖਦੇ ਨੇ ਵੇਖਦੇ ਆ ਤਿੱਤੀ ਫੁੱਟੀ ਰੋਡ ਤੇ ਅਚਾਨਕ ਬਿਜਲੀ ਦੇ 7 ਖੰਭੇ ਆ ਡਿੱਗਦੇ ਨੇ ਦਰਸਲ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਹੀ ਸੜਕ ਤੇ 7 ਖੰਭੇ ਡਿੱਗੇ ਉੱਥੋਂ ਹੀ ਇੱਕ ਬਾਈਕ ਸਵਾਰ ਲੰਘਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਉਹ ਖੰਭਿਆਂ ਦੀ ਛਪੇਟ ਦੇ ਵਿੱਚ ਨਹੀਂ ਆਇਆ ਉਸ ਦਾ ਵਾਰ ਵਾਲਾ ਬਚਾ ਹੋ ਗਿਆ ਨਹੀਂ ਤਾਂ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਕਿਉਂਕਿ ਬਿਜਲੀ ਵਾਲੇ ਖੰਬੇ 'ਚ ਸ਼ਾਰਟ ਸਰਕਟ ਹੁੰਦਾ ਹੈ ਜੇਕਰ ਕੋਈ ਇਸ ਦੀ ਚਪੇੜ ਦੇ ਵਿੱਚ ਆਉਂਦਾ ਤਾਂ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਸੀ ਆ ਕੋਈ ਕਰੰਟ ਦੀ ਚਪੇੜ ਦੇ ਵਿੱਚ ਆ ਸਕਦਾ ਸੀ ਜਿਸ ਤਰੀਕੇ ਦੇ ਨਾਲੇ ਪੂਰਾ ਹਾਸਾ ਵਾਪਰਿਆ ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਬਾਈਕ ਸਵਾਰ ਦੀ ਇਸ ਦਰਾਂ ਵਣਵੜ ਜਾਨ ਬਚੀ ਹੈ